ਕਈ ਵਿਦ ਅਰ ਭਜੋ। ਇਕ ਮਨ ਇਕ ਚਿਤ। ਤੀਰਥ ਬਰਤ ਅਰ ਦਾਨ ਕਰੈ। ਮਨ ਮੈਂ ਧਰੈ ਨਾਨਕ ਨਹਿ ਫਲ ਜਾਤ ਤੇ। ਜਾਂ ਕੰਜਰ ਇਸ਼ਨਾਨ। ਅੰਤਰ ਰਾਮਾ ਕਮਲ ਕੁਸਮ ਚੰਪਕ ਕੇ ਨਾਮਾ ਗੌਰਾ ਓ ਬਨਰਾ।
ਬਾਣੀ ਦਾ ਜਹਾਜ ਬਣਾਇਆ ਦੁਨੀਆ ਦੇ ਤਾਰਨੇ ਨੂੰ। ਗੁਰ ਕੀ ਬਾਣੀ ਦਾ ਜਹਾਜ ਬਣਾਇਆ ਦੁਨੀਆ ਦੇ ਤਾਰਨੇ ਨੂੰ। ਪਰ ਜਿਹੜੇ ਭਾਈ ਗੁਰੂ ਦੇ ਉੱਪਰ ਭਰੋਸਾ ਰੱਖਦੇ ਨੇ, ਵਿਸ਼ਵਾਸ ਰੱਖਦੇ ਨੇ, ਜਿਸ ਤਰ੍ਹਾਂ ਪਰਿਵਾਰ ਨੇ ਖੁਸ਼ੀ ਦੇ ਵਿੱਚ ਘਰ ਦੀ ਸੁੱਖ ਸ਼ਾਂਤੀ ਵਾਸਤੇ ਤੇ ਸਾਧ ਸੰਗਤ ਉਮਰ ਉੱਨੀ ਸਾਲ ਭਾਈ ਜਸਨਦੀਪ ਸਿੰਘ ਪੁੱਤਰਾ ਬਾਬਾ ਅਰਜਨ ਦਾਸ ਜੀ ਅਤੇ ਪੁੱਤਰ ਸਰਦਾਰ ਕਸ਼ਮੀਰ ਸਿੰਘ, ਮਾਤਾ ਸਰਜੀਤ ਕੌਰ। ਪਰਿਵਾਰ ਨੇ ਓਟ ਆਸਰਾ ਤੱਕਿਆ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਵਾਸਤੇ ਸ਼ੁਕਰਾਨੇ ਵਜੋਂ ਸਾਧ ਸੰਗਤ ਗੁਰੂ ਦੇ ਚਰਨ ਪਵਾਏ ਤੇ ਸੰਗਤਾਂ ਨੂੰ ਬੁਲਾਇਆ। ਤੇ ਸਾਧ ਸੰਗਤ ਫਿਰ ਜਿਹੜਾ ਗੁਰੂ ਦਾ ਸ਼ੁਕਰਾਨਾ ਕਰਦਾ ਹੈ, ਫਿਰ ਗੁਰੂ ਵੀ ਕਦੇ ਆਪਣੇ ਪਿਆਰੇ ਤੋਂ, ਆਪਣੇ ਸੇਵਕ ਤੋਂ ਕਦੇ ਦੂਰ ਨਹੀਂ ਜਾਂਦਾ। ਸੋ ਆਓ ਸਾਧ ਸੰਗਤ, ਗੁਰੂ ਮਹਾਰਾਜ ਜੀ ਪਾਤਸ਼ਾਹ ਕਿਰਪਾ ਕਰਨ। ਨੰਦ ਪਿਆ ਨਿਰਮਾਏ ਸਤਿਗੁਰੂ ਮੈਂ ਪਾਇਆ। ਗੋਬਿੰਦ ਨਾਮ ਸਿਮਰੁ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਏ। ਪਾਠ ਦਰਸ਼ਨ ਦਰ ਕਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਤੇ ਬੰਦ ਬੰਦ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਕੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਸਨ ਕਾ ਧਿਆਨ ਧਰ ਕੇ ਬੋਲਣਾ ਜੀ। ਫਿਰ ਤੁਮੈ ਸਰਬੱਤ ਖਾਲਸਾ ਵਾਹਿਗੁਰੂ ਵਾਹਿਗੁਰੂ ਚਿਤ ਆਵੈ ਕੀ ਪੈਜ ਪੰਥ ਕੀ ਜੀਤਾ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ।
ਬੋਲਣਾ ਜੀ। ਅਰਦਾਸਾਂ ਬੇਨਤੀਆਂ ਜੋਧੜੀਆਂ ਮਹਾਰਾਜ ਸੱਚੇ ਪਾਤਸ਼ਾਹ ਕਾਕਾ ਜਸਨ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪੁੱਤਰ ਬਾਬਾ ਅਰਜਨ ਦਾਸ ਜੀ ਅਤੇ ਪੁੱਤਰ ਸੱਚੇ ਪਾਤਸ਼ਾਹ ਸਰਦਾਰ ਕਸ਼ਮੀਰ ਸਿੰਘ ਤੇ ਮਾਤਾ ਸਰਜੀਤ ਕੌਰ ਗਰੀਬ ਨਵਾਜ ਵਾਹਿਗੁਰੂ ਪਰਿਵਾਰ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਾਸਤੇ ਸ਼ੁਕਰਾਨੇ ਵਜੋਂ ਗਰੀਬ ਨਵਾਜ ਵਾਹਿਗੁਰੂ ਸੋ ਡੇਰਾ ਬਾਬਾ ਬੀੜ ਵਿਖੇ ਪਰਸੋਂ ਰੋਜ਼ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਸੋਰਠ ਮਹਲਾ ਪੰਜਵਾਂ। ਜਨਮ ਜਨਮ ਕੇ ਦੁਖ ਨਿਵਾਰੈ, ਸੋ ਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੇਵਾ ਤੇਰੇ ਸੇਵਕਾਂ ਦੀ ਸੇਵਾ। ਸੇਵਕਾਂ।